ਸਾਡੇ ਆ ਸਾਰੇ ਇੱਧਰ ਡੁੱਬੂ ਬੜੀ ਉਹ ਸਾਉਣ ਵਾਲੇ ਵਾਹਣ ਵਿੱਚ ਵੀ ਐ, ਉਹਦਾ ਮ- ਉਹਨਾਂ ਦਾ ਟੱਪਦਾ ਨਹੀਂ, ਟਿੱਬਾ ਆ ਗਿਆ ਵਿਚਾਰੇ ਭਾਨੀ ਵਾਲਾ, ਪਹੀ ਆ ਗਈ ਉੱਚੀ, ਜੇ ਪਹੀ ਵੀ ਵੜਤੀ ਸਾਡੇ ਵਾਲੇ ਕਨੀ
ਉਹ ਡੁੱਬ ਕੇ ਗਾਹਾਂ।
ਆ ਮੇਲ
ਆਜੂ
ਜੇ ਅੱਜ ਜੇ
ਹੋਇਆ ਖੜਾ ਹੈ।
ਜਾਊ ਕਿਹੜਾ ਦੇ ਤੇ ਫੇਰ ਆਈ ਆਹ ਰੰਗਣਾਰ ਵਾਲੇ ਰਾਹ ਕੋਲ ਦੀ ਫੇਰ ਉਧਰ ਹੀ ਜਾਊ।
ਇਹ ਅੱਜ ਦਾ ਯਾਰ, ਜੇ ਅੱਜ ਦਾ ਦਿਨ ਇਹ ਚੱਲ ਗਿਆ, ਚੰਗੀਆਂ ਭਲੀਆਂ ਜੀਰੀਆਂ ਵੀ ਗਈਆਂ ਸਮਝ ਲੈ।
ਹੂੰ।
ਜੇ ਅੱਜ ਦਾ ਦਿਨ ਇਹ ਚੱਲੀ ਗਈ, ਚੱਲੂ ਹੈਗਾ ਇਹ।
ਚੱਲ ਉਹ ਮੈਂ ਤਾਂ ਅੱਜ ਕੀ ਜਾਂ ਕੱਲ ਪਰਸੋਂ ਤੱਕ ਰੁਕ ਜੇ ਤਾਂ ਲੋਟ ਹੈ, ਕੱਲ ਤੱਕ ਵੀ ਨਹੀਂ ਰੁਕਦਾ ਇਹ।
ਟਰੈਟ ਗਿਆ ਸੀ ਮੈਂ ਉਦੋਂ ਹਰਚੰਦ ਨੂੰ ਗਿਆ ਮੈਂ ਟਰੈਟ। ਹੈਲੋ, ਹਾਂ ਪ੍ਰਧਾਨ,
ਆ ਇੱਧਰ ਹੋਇਆ
ਇੱਥੇ ਜਾਂਦੇ ਆ ਨਹਿਰ ਕੋਲੇ।
ਸੜਕ ਹੋ ਰਹੀ ਹੈ ਇੱਧਰ।
ਆਹ ਉਰੇ ਘਰ ਆ ਪਿਆ ਹੋਇਆ ਆ, ਕੱਲ ਪਰਸੋਂ ਬੰਦ ਕਰੀ ਜਾਂਦਾ ਸੀ ਉਹ।
ਹਾਂ ਨਾ, ਉਹ ਤਾਂ ਖੇਤ ਨੇ ਉਹਨਾਂ ਦੀ ਰੋਟੀ ਲਿਆਇਆ ਸੀ ਹੁਣ।
ਖੁੱਲ ਗਿਆ ਘਰ।
ਉਹ ਫੁੱਲ ਰਿਹਾ ਉੱਥੇ ਟੁੱਟਣ ਨੂੰ ਮੈਨੂੰ ਲੱਗਦਾ, ਦੇਖੋ ਟੁੱਟ ਰਹੀ ਹੈ, ਪਤਾ ਨਹੀਂ ਨਾ, ਦੇਖਦੇ ਹੁਣ ਜਾ ਕੇ ਬਾਕੀ ਦੇਖੋ ਕਿਰਾਂ ਪਹੁੰਚਤਾ ਗਿਆ।
ਪਰਲੇ ਪਾਸੇ ਹੈ।
ਪਰਲੇ ਪਾਸੇ ਕਹਿੰਦੇ ਨੇ ਜੀ।
ਠੀਕ ਹੈ, ਠੀਕ ਹੈ, ਕਿਰਾਂ ਦਾ।
ਉਰੇ ਪਾਸੇ ਬੋਰੀਆਂ ਬੋਰੀਆਂ ਠੀਕ।
ਨਾ ਨਾ, ਕੋਈ ਨਾ, ਕੋਈ ਨਾ, ਕੋਈ ਨਾ, ਕੋਈ ਨਾ, ਕੋਈ ਨਾ, ਠੀਕ ਚੰਗਾ। ਨਾ ਨਾ, ਠੀਕ ਹੈ, ਚੰਗਾ।
ਨਹਿਰ ਤੇ ਆ ਗਏ ਬਾਈ, ਬੁਰਾ ਹਾਲ ਆ।
ਲਓ ਜੀ, ਇੱਕ ਹਲੇ ਪਿੰਡ ਚੰਗਾ ਆਪਣਾ ਆ।
ਹਟ ਜਾ, ਬਾਅਦ ਚ ਉੱਤਰ ਕੇ ਉੱਤਰ ਕੇ ਫੜੀ ਚੱਲੀ।
ਹੌਲੀ ਹੌਲੀ ਫੜੀ ਚੱਲੋ।
ਹਾਂ ਬੱਚੇ।
ਪਿੱਛੇ ਚੜਾ ਦੇ ਪੂਰੀ ਧਰ ਦੇ ਫੋਨ, ਮੈਨੂੰ ਤਾਂ ਲੱਗਦਾ ਉੱਥੇ ਦੇਖੇਗਾ, ਉੱਥੇ ਕਾਹਦੇ ਨਾਲ ਕਰੇਗਾ?
ਚੜਾ ਉਰੀ ਧਰਨੇ ਪੈਣਗੇ, ਹੋਣੀ ਨਹੀਂ ਉੱਥੇ ਤਾਂ। ਤੂੰ ਤਾਂ ਇਹ ਵਾਟਰ ਪ੍ਰੂਫ ਹੈ ਤਾਂ ਮੇਰੇ ਕੋਲ ਤਾਂ।
ਛਤਰੀ ਲੈ ਲੈ ਕਿਸੇ ਤੋਂ
ਛਾਤਰੀ ਲੈਣੀ ਦੇਣੀ ਨਹੀਂ ਕਿਸੇ ਨੇ, ਆਪਾਂ ਨਾ ਲੈ ਚੱਕ ਕੇ ਨਾ ਤਾਂ ਚੱਕ।
ਨਾ। ਹੋਰ ਆਪਾਂ ਇੱਕ ਛਤਰੀ ਲਿਆਉਣੀ ਭੁੱਲ ਗਏ। ਹੁਣ ਭਰੀ
ਤੂੰ ਤਾਂ ਜੇ ਉਰੀ ਤਰੇਗਾ ਮੈਨੂੰ ਲਿਫਾਫਾ ਦੇ, ਬਸ ਮੈਨੂੰ ਲਿਫਾਫਾ ਦੇ ਦੇ ਬਈ।
ਲੈ ਫੜ, ਇੱਕ ਤਾਂ ਲੈ ਲੈ।
ਆਹ ਦੇਖ ਲਓ ਇਕੱਠ ਹੋ ਰਿਹਾ ਨਹਿਰ ਤੇ,
ਚੱਲ ਉਧਰ ਦਿਖਾਉਣਾ ਜੀ।
ਪੂਰੀ ਗੱਲ। ਆ ਟੁੱਟ ਗਈ ਬਾਈ ਨਹਿਰ ਵੱਛਣ ਵਾਲੇ ਆ, ਦੇਖੋ ਬੁਰਾ ਹਾਲ ਆ ਬਾਈ। ਆ ਲੱਗ ਰਹੇ ਨੇ ਪਰ ਨੀਵਾਂ ਉਤਰਿਆ ਦਾ ਪਾਣੀ, ਇਹਦਾ ਬੜਾ ਬੁਰਾ ਹਾਲ ਆ ਬਾਈ।
ਘੰਟਾ ਕਿੱਥੇ।